ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸਾਰੰਗ ਮਹੱਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਬਾਰਾਂ ਸੌ ਛੱਬੀ ਤੇ ਸੁਸ਼ੋਭਿਤ ਹੈ। ਤੇ ਸ਼ਬਦ ਹੈ Pothi Permeshar Ka Thaan। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ, ਤੇ ਪਹਿਲੇ ਕਾਲੇ ਨੂੰ ਜਦੋਂ ਸਾ ਮੰਨਦੇ ਹਾਂ, ਸ਼ਬਦ ਵਿੱਚ ਸੁਰ ਕਿਹੜੇ ਕਿਹੜੇ ਲੱਗਦੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਇਸ ਸ਼ਬਦ ਨੂੰ ਤਬਲੇ ਤੇ ਗਾਇਨ ਕਰਾਂਗੇ, ਫਿਰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। ਤੇ ਫਿਰ ਹੁਣ ਦੇਖਦੇ ਹਾਂ ਸ਼ਬਦ ਨੂੰ ਤਬਲੇ ਤੇ। Permeshar Ka Thaan Pothi Permeshar Ka Thaan, Permeshar Ka Thaan Pothi Permeshar Ka Thaan। ਸਾਧ ਸੰਗ ਗਾਵੈ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ, ਪੂਰਨ ਬ੍ਰਹਮ ਗਿਆਨ। ਸਾਧ ਸੰਗ ਗਾਵੈ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ, ਪੂਰਨ ਬ੍ਰਹਮ ਗਿਆਨ। Permeshar Ka Thaan Pothi Permeshar Ka Thaan, Permeshar Ka Thaan Pothi Permeshar Ka Thaan। ਸਾਧਿਕ ਸਿੱਧ ਸਗਲ ਮੁਨ ਲੋਚੈ, ਬਿਰਲੇ ਲਾਗੈ ਧਿਆਨ।
ਸਾਧਿਕ ਸਿੱਧ ਸਗਲ ਮੁਨ ਲੋਚੈ, ਬਿਰਲੇ ਲਾਗੈ ਧਿਆਨ। ਜਿਸੈ ਕਿਰਪਾਲ ਹੋਏ ਮੇਰਾ ਸੁਆਮੀ, ਪੂਰਨ ਤਾ ਕੇ ਕਾਮ, ਪੂਰਨ ਤਾ ਕੋ ਕਾਮ, ਪੂਰਨ ਤਾ ਕੋ ਕਾਮ। Pothi Permeshar Ka Thaan, Permeshar Ka Thaan Pothi Permeshar Ka Thaan, Permeshar Ka Thaan, Permeshar Ka Thaan। ਤੇ ਇਸ ਤਰੀਕੇ ਦੇ ਨਾਲ ਆਪਾਂ ਇਸ ਸ਼ਬਦ ਨੂੰ ਤਬਲੇ ਤੇ ਗਾਇਨ ਕਰਦੇ ਹਾਂ। ਇੱਕ ਅੰਤਰਾ ਆਪਾਂ ਤਬਲੇ ਤੇ ਇਸ ਸ਼ਬਦ ਦਾ ਗਾਇਨ ਕੀਤਾ ਹੈ ਤੇ ਅਗਲਾ ਅੰਤਰਾ ਹੁਣ ਆਪਾਂ ਸਿੱਖਾਂਗੇ ਤੇ ਕੱਲੇ ਕੱਲੇ ਸੁਰ ਤੇ ਆਪਾਂ ਦੇਖਦੇ ਹਾਂ, ਪਹਿਲਾਂ ਸਥਾਈ ਤੇ ਫਿਰ ਅੰਤਰਾ। Permeshar Ka Thaan Pothi Permeshar Ka Thaan, Permeshar ਕਾ ਪਾ ਸਾ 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 ਰੇ ਥਾਨ ਪੋਥੀ ਨੀ ਸਾ ਨੀ ਸਾ ਰੇ ਰੇ Permeshar Ka Thaan, ਪਾ ਨੀ ਨੀ ਸਾ ਰੇ ਨੀ ਸਾ। Permeshar Ka Thaan Pothi Permeshar Ka Thaan, Permeshar ਕਾ, Permeshar Ka Thaan Pothi Permeshar Ka Thaan। ਸਾਧ ਸੰਗ ਪਾਪਾ ਮਰੇ, ਸਾਧ ਸੰਗ ਪਾਪ ਮਰੇ, ਸਾਧ ਸੰਗ ਗਾਵੈ ਗੁਣ ਗੋਬਿੰਦ। ਸਾਧ ਸੰਗ ਪਾਪ ਮਰੇ, ਗਾਵੈ ਗੁਣ, ਗਾਵੈ ਗੁਣ ਰੇ ਮਾ ਪਾ ਮਾ ਗੋਬਿੰਦ ਨੀ ਪਾ। ਸਾਧ ਸੰਗ ਗਾਵੈ ਗੁਣ ਗੋਬਿੰਦ, ਸਾਧ ਸੰਗ ਗਾਵੈ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ, ਪੂਰਨ ਬ੍ਰਹਮ ਗਿਆਨ, ਪੂਰਨ ਬ੍ਰਹਮ ਪਾ ਪਾ ਮ ਰੇ ਸਾ ਰੇ ਗਿਆਨ। ਨੀ ਸਾ ਨੀ ਨੀ ਸਾ ਰੇ ਮਾ ਪਾ ਗਿਆਨ, ਨੀ ਨੀ ਸਾ ਸਾ ਰੇ ਸਾ ਰੇ ਮਾ ਪਾ, ਨੀ ਨੀ ਸਾ ਸਾ ਰੇ ਮਾ ਪਾ ਗਿਆਨ, ਪੂਰਨ ਬ੍ਰਹਮ ਗਿਆਨ। ਰੇ ਪ ਪ ਮ ਰੇ ਸਾ ਰੇ ਨੀ ਨੀ ਸਾ ਸਾ ਨੀ ਪਾ। ਹੁਣ ਦੇਖਦੇ ਹਾਂ ਅੰਤਰਾ।
ਜਾ ਕੈ ਹਿਰਦੈ ਵਸੈ ਭੈ ਭੰਜਨ, ਜਾ ਕੈ ਹਿਰਦੈ ਵਸੈ ਭੈ ਭੰਜਨ। ਸੇਮ ਉਸੇ ਤਰੀਕੇ ਨਾਲ ਸਾਧ ਸੰਗ ਗਾਵੈ ਗੁਣ ਗੋਬਿੰਦ, ਜਾ ਕੈ ਹਿਰਦੈ ਵਸੈ ਭੈ ਭੰਜਨ। ਤਿਸ ਜਾਣੈ ਸਗਲ ਜਹਾਨ, ਤਿਸ ਜਾਣੈ ਸਗਲ ਜਹਾਨ। ਨੀ ਨੀ ਸਾ ਸਾ ਨੀ ਪਾ ਮ ਰੇ ਮ ਮ ਪਾ। ਸੇਮ ਇਸੇ ਤਰੀਕੇ ਨਾਲ ਖਿਨ ਪਲ ਬਿਸਰ ਨਹੀਂ ਮੇਰੇ ਕਰਤੇ, ਇਹ ਨਾਨਕ ਮੰਗੈ ਦਾਨ। ਇੱਥੇ ਤੱਕ ਸੇਮ ਹੈ। ਹਾਂ, ਇਹਨੂੰ ਲੰਬਾ ਖਿੱਚਣਾ ਹੈ। ਮਾਰੇ ਇਹ ਨਾਨਕ ਮੰਗੈ ਦਾਨ, ਇਹ ਨਾਨਕ ਮੰਗੈ ਦਾਨ, ਇਹੋ ਨਾਨਕ ਮੰਗੈ ਦਾਨ। Pothi Permeshar Ka Thaan, Permeshar Ka Thaan Pothi Permeshar Ka Thaan। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।